ਛੋਟੇ ਹੁੰਦਿਆਂ ਸੱਟ ਵੱਜੀ, ਖੂਨ ਡੁੱਲਿਆ, ਅੱਖ ਵਗੀ। ਵੈਦ ਕੋਲੋਂ ਦਵਾਈ ਲੈ ਲਈ, ਔਖੇ ਸੌਖਿਆਂ ਪੀੜ ਵੀ ਸਹਿ ਲਈ। ਵੱਡਾ ਹੋਇਆ ਇੱਕ ਸੱਟ ਵੱਜੀ, ਵੱਡਾ ਹੋਇਆ ਇੱਕ ਸੱਟ ਵੱਜੀ, ਨਾ ਖੂਨ ਡੁੱਲਿਆ ਨਾ ਅੱਖ ਵਗੀ।
ਹਾਏ ਹਾਏ।
ਵੈਦ ਕੋਲੋਂ ਵੀ ਖਾਲੀ ਮੁੜ ਆਇਆ, ਦਿਲ ਟੁੱਟੇ ਦੀ ਨਾ ਦਵਾਈ ਲੱਭੀ।
ਹਾਏ ਹਾਏ।
ਵੈਦ ਕਹਿੰਦਾ, ਭੋਲਿਆ ਬੰਦਿਆ, ਜੇ ਅਜਿਹੀ ਕੋਈ ਦਵਾਈ ਹੁੰਦੀ, ਵਿਕਦੀ ਹੋਣੀ ਬਥੇਰੀ ਸੀ, ਸਾਨੂੰ ਵੀ ਮੋਟੀ ਕਮਾਈ।
ਹਾਂ ਹਾਏ ਹਾਏ।
ਹਰ ਕੋਈ ਇਹਦਾ ਗਾਹਕ ਹੁੰਦਾ, ਹਰ ਕੋਈ ਇਹਦਾ ਗਾਹਕ ਹੁੰਦਾ, ਹਰ ਇੱਕ ਦੇ ਇਹ ਸੱਟ ਵੱਜੀ। ਕਿਉਂ ਭੜਕਦਾ ਫਿਰਦਾ ਏ, ਤੇਰੇ ਇਕੱਲੇ ਦੇ ਨਹੀਂ ਸੱਟ ਲੱਗੀ।
ਹਾਏ ਹਾਏ।
ਇਹ ਗੱਲਾਂ ਸੁਣ, ਇਹ ਗੱਲਾਂ ਸੁਣ ਮੈਂ ਵਾਪਸ ਮੁੜ ਆਇਆ, ਦਿਲ ਟੁੱਟੇ ਦੀ ਨਾ ਦਵਾਈ ਲੱਭੀ।
ਹਾਂ ਹਾਂ
ਵੈਦ ਕੋਲੋਂ ਮੁੜਿਆ ਮੈਂ, ਇੱਕ ਬਿਰਧ ਮੈਨੂੰ ਸਰੀਰ ਮਿਲਿਆ, ਰੱਬ ਦਾ ਬੰਦਾ ਫਕੀਰ ਮਿਲਿਆ।
ਵਾਹ।
ਹੱਥ ਦੇ ਕੇ ਮੈਨੂੰ ਰੋਕ ਲਿਆ, ਰੱਜੀ ਰੂਹ ਦਾ ਅਮੀਰ ਮਿਲਿਆ।
ਹਾਏ ਹਾਏ।
ਕਹਿੰਦਾ, ਰੁਲੇ ਬਥੇਰੇ, ਵਸੇ ਬਥੇਰੇ, ਦਿਲ ਟੁੱਟਿਆ ਇੱਥੇ ਬਥੇਰਿਆਂ ਦਾ। ਰੁਲੇ ਬਥੇਰੇ, ਵਸੇ ਬਥੇਰੇ, ਦਿਲ ਟੁੱਟਿਆ ਇੱਥੇ ਬਥੇਰਿਆਂ ਦਾ। ਮੈਨੂੰ ਕਹਿੰਦਾ, ਰੱਬ ਦੇ ਥੋੜਾ ਨੇੜੇ ਹੋ ਜਾ, ਇਹੀ ਇਲਾਜ ਦਰਦਾਂ ਤੇਰਿਆਂ ਦਾ। ਕਹੀ ਗੱਲ ਤੇ ਜਦ ਅਮਲ ਮੈਂ ਕੀਤਾ, ਉਸ ਦੀ ਕਹੀ ਗੱਲ ਤੇ ਜਦ ਅਮਲ ਮੈਂ ਕੀਤਾ, ਫਿਰ ਦਰਦਾਂ ਨੂੰ ਥੋੜਾ ਠੱਲ ਪਿਆ, ਫਿਰ ਬਹੁਤ ਬਦਲਾਅ ਆਇਆ ਜ਼ਿੰਦਗੀ ਵਿੱਚ, ਹੁਣ ਅੱਗੇ ਜੀਵਨ ਚੱਲ ਰਿਹਾ।
ਹਾਏ ਹਾਏ। ਬਹੁਤ ਵਧੀਆ।